ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਗੁਰਪਿੰਦਰ ਸਿੰਘ, ਮੇਰਾ ਚੈਨਲ ਗੁਰਸਿੱਧੂ ਪੀਵੀ ਤੇਈ। ਤੇ ਸ਼ੁਰੂ ਕਰਦੇ ਹਾਂ ਜੀ ਅੱਜ ਦਾ ਬਲੌਗ। ਅੱਜ ਸਾਜਰੇ ਹੀ ਅਸੀਂ ਜਾ ਰਹੇ ਹਾਂ ਗੱਡੀ ਨਾਲ। ਠੀਕ ਹੈ ਜੀ, ਰਣਵੀਰ ਵੀ ਆ ਗਿਆ, ਚਾਹ ਪੀ ਰਿਹਾ ਵਾ, ਚਾਹ ਪੀ ਕੇ ਫਿਰ ਤੁਰਦੇ ਹਾਂ। ਰਣਵੀਰ ਲੈ ਕੇ ਜਾਊਗਾ ਮਰੂਤੀ ਨੂੰ ਇਹਨੂੰ। ਲੈ ਭਾਈ, ਪਹਿਲਾਂ ਤੂੰ ਸਟਾਰਟ ਕਰ ਲੈ ਇਹਨੂੰ, ਮੈਂ ਲੈ ਕੇ ਜਾਊਂਗਾ ਉਹਨੂੰ। ਮੈਂ ਬੱਸ ਲੈ ਕੇ ਜਾਊਂਗਾ, ਰਣਵੀਰ ਲੈ ਕੇ ਜਾਊਗਾ ਮਰੂਤੀ। ਲੈ ਭਾਈ ਕਰ ਸਟਾਰਟ, ਲੈ ਬਾਬੇ ਦਾ ਨਾਮ।
ਹਾਂ
ਇਹ ਠੰਡ 'ਚ ਹੋ ਤਾਂ ਜਾਂਦੀ ਹੈ ਜਦੇ ਸਟਾਰਟ, ਪਰ ਇਹ ਹੈ ਵੀ ਠੰਡ ਬਹੁਤ ਜ਼ਿਆਦਾ ਹੋਣ ਕਰਕੇ
ਹਾਂ, ਨਾ ਹੋ ਜਾਂਦੀ ਹੈ।
ਸਟਾਰਟ ਪਰ ਜਦੇ ਹੋ ਜਾਂਦੀ ਹੈ।
ਪਤਾ ਨੀ ਫਰਕ ਪੈਣ ਲੱਗਾ ਸਿਰ ਨੂੰ।
ਹਾਂ, ਨਾ ਹੌਲੀ ਹੌਲੀ ਫਰਕ ਪਊ, ਹੌਲੀ ਹੌਲੀ ਪਊ।
ਹੈਂ, ਜਦੇ ਮਾਰਦੀ ਆ ਆਠੇ।
ਟੋਪੀ ਲੈਣੀ ਸੀ ਉੱਪਰ ਟੋਪੀ।
ਨਾ ਬਸ ਚਾਰ ਹੀ ਆ ਵਿਚਾਰੀ ਆਪੇ। ਹੈਂ, ਹੁਣ ਮਾਰ।
ਅਜੇ ਵਿਚਾਰੀ ਮਰੂਤੀ ਵੀ ਸਕੂਲ ਜਾ ਰਹੀ ਹੈ।
ਮੈਂ ਉਹੀ ਕਹਿਣਾ ਵੀ ਅੱਜ ਰਣਵੀਰ ਮਰੂਤੀ ਲੈ ਕੇ ਜਾਊਗਾ, ਮੈਂ ਲੈ ਕੇ ਜਾਊਂਗਾ ਬੱਸ।
ਚੱਲ ਕੋਈ ਨੀ, ਠੀਕ ਹੈ ਜਿਹੜੇ ਫਰਕ ਪਊ।
ਹਾਂ ਹਾਂ, ਕੋਈ ਨਹੀਂ, ਮਾੜਾ ਵਿੱਚ ਪਾ ਲਾ ਪੈਟਰੋਲ, ਮੈਂ ਮਾੜਾ ਪਾਣੀ ਮਾਰ। ਉਹ ਆ ਵੀ ਸਾਹਿਬ, ਆ ਵੀ ਟੁੱਟ ਗਿਆ
ਠੰਡ ਨਾਲ।
ਟਾਇਰ, ਟੁੱਟ ਗਿਆ।
ਆਹ ਦੇਖ ਸਕੂਲ ਵੈਨ। ਲੋ ਜੀ, ਅੱਜ ਇਹ ਸਕੂਲ ਵੈਨ ਦਾ ਡਰਾਈਵਰ ਸਾਹਿਬ।
ਲੈ ਭਾਈ, ਕਹਿੰਦਾ ਸਿਰ ਨੂੰ ਠੰਡ ਲੱਗਦੀ ਆ। ਕੀ ਲਿਆ ਉਹਨੂੰ ਵਿਚਾਰੇ ਨੂੰ ਠੰਡ ਲੱਗ ਰਹੀ ਆ, ਗੱਡੀ ਨੂੰ ਠੰਡ। ਚੱਲ ਪਤਾ ਮੈਂ ਮਾਰ ਸਲਫ ਫਿਰ ਹੋ ਗਈ।
ਹਾਂ ਆ ਹੋ ਜਾਣੀ ਆ।
ਇਹ ਸਟਾਰਟ ਨਾ ਹੋਵੇ,
ਹਾਂ
ਹੁਣ ਮਾਰੂਗੀ ਆਠੇ।
ਹਾਂ,
ਆ ਤੇਰੀ ਰਬੜ ਜੀ ਨਿਕਲੀ। ਹੂੰ, ਵਾਹ, ਹੋ ਜਾਣੀ ਆ, ਹੋ ਗਈ ਬਸ। ਮੈਂ ਕਹਿੰਦਾ ਆ ਨਾ ਮਾਰ ਪੈਡਲ ਹਲੇ।
ਨਾ ਪੈਡਲ ਤਾਂ ਮਾਰਨਾ ਪੈਂਦਾ ਜੀ ਇਹਦਾ।
ਅੱਛਾ,
ਜੀ, ਉਹ ਤਾਂ ਆਏਗਾ।
ਤੈਨੂੰ ਪੂਰਾ ਭੇਦ ਆ ਗਿਆ ਇਹਨੂੰ।
ਹਾਂ।
ਹਾਂ, ਮਾਰਦੀ ਆਠੇ ਜੀ। ਦੇਖੋ, ਦਿੱਤੀ ਜੋ ਮਰੂਤੀ ਚੰਨ ਵੇ, ਮੈਨੂੰ ਲੱਗਦਾ ਹੱਡਾਂ 'ਚ ਮੇਰੇ ਬਹਿ ਗਈ, ਦਿੱਤੀ ਜੋ ਮਰੂਤੀ ਚੰਨ ਵੇ, ਉਹੀ ਗੱਲ ਆ। ਲੈ ਭਾਈ ਚੱਲ ਫਿਰ ਮੈਂ ਗੱਡੀ ਮੋੜਦਾ, ਤੂੰ ਲਿਆ ਫਿਰ ਜਾ ਕੇ। ਹੈਂ, ਮਾੜੀ ਗਰਮ ਜੀ ਕਰ ਲੈ। ਲੈ ਬਈ ਆਪਾਂ ਮਾਰੀਏ ਫਿਰ। ਲੈ ਭਾਈ ਲਈਏ ਬਾਬੇ ਦਾ ਨਾਂ ਆਪਾਂ ਵੀ। ਲਓ ਜੀ, ਬਣ ਗਏ ਹੁਣ ਪੂਰੇ ਡਰਾਈਵਰ। ਜੈ ਬਾਬੇ ਦੀ। ਲੈ ਬਈ ਹੱਕ। ਜੈ ਸ਼੍ਰੀ ਗਣੇਸ਼। ਓਏ ਸ਼੍ਰੀ ਗਣੇਸ਼ ਜੀ ਨੂੰ ਦਰਸ਼ਨ ਕਰਾ ਦੋ ਤੁਹਾਨੂੰ ਸਵੇਰੇ ਹੀ। ਐ ਭਾਈ ਕਰੋ ਬੁਲਾਓ, ਸਤਿ ਸ੍ਰੀ ਅਕਾਲ। ਬਸ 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 ਬਸ, ਖੜੇ ਨਹੀਂ ਹੋਣਾ, ਨਿਆਣੇ ਮਾੜਾ ਜਿਹਾ ਬਸ ਵੀਡੀਓ ਬਣਾਉਣ ਲੱਗ ਜਾਓ ਜਦੋਂ ਹੀ। ਲਓ ਜੀ, ਅਸੀਂ ਪਹੁੰਚ ਗਏ, ਧੁੰਦ ਪੈਂਦੀ ਚ ਲਾਤਾ ਗੇੜਾ। ਰਾਜੂ ਜੀ ਸਾਡੇ ਰਜਿੰਦਰ ਜੀ ਦੀਆਂ ਮੁੱਛਾਂ ਲੱਗੇ ਨੇ ਬੰਨਣ, ਹਣ ਚੰਗੀ ਤਰ੍ਹਾਂ ਬੰਨਦੀ ਬਾਈ।
ਸਰਦਾਰ ਰਜਿੰਦਰ ਸਿੰਘ ਜੀ ਆਦਮਪੁਰ,
ਹਾਂ
ਮੁੱਛਾਂ ਵਧੀਆ ਬਾਈਆਂ ਨੂੰ।
ਕਰਦੀ ਹੈ।
ਸੀਨੀਅਰ ਅਕਾਲੀ ਲੀਡਰ।
ਹਾਂ, ਜਿਹੜੀ ਸਰਕਾਰ ਚੱਲਦੀ ਆ ਉਹਦਾ ਨਾਂ ਲੈ ਹੈਂ?
ਆਹਾ ਹਾ। ਹਾਂ, ਹੁਣ ਆਮ ਆਦਮੀ ਪਾਰਟੀ ਦਾ
ਆਮ ਆਦਮੀ ਪਾਰਟੀ ਪ੍ਰਧਾਨ, ਆਮ ਆਦਮੀ ਪਾਰਟੀ।
ਫਿਰ ਤੂੰ ਪਰਨਾ ਦਾ ਦੂਆ ਬੰਨਿਆ ਵਾ ਮੇਰੇ ਯਾਰ,
ਨਹੀਂ ਪਰਨਾ ਉਹਨਾਂ ਦਾ ਤਾਂ ਪਰਨੇ ਨਹੀਂ ਕੋਈ ਬਾਈ, ਉਹ ਫਿੱਕਾ ਬੜਾ ਜਾ, ਉਹ ਤਾਂ ਕਦੇ ਪੱਗ ਬੰਨੀ ਦੀ ਮੂਡ ਹੁੰਦਾ ਜਦੋਂ ਮੈਂ ਜਿੱਦਣ ਬੰਨ ਦਵਾਂ ਘਰ ਦੇ ਉਦਣ ਆ ਜਾਏਗਾ, ਅੱਜ ਕੋਈ ਕੰਮ ਹੋਣਾ ਕੋਈ।
ਹੈਗਾ ਦੂਆ ਐ ਐ ਐ ਕੰਮ ਨਾ ਹੋਵੇ।
ਯਾਰ ਦਸ ਕਰੋੜ ਰੁਪਏ
ਸਾਡੇ ਸਰਹੰਦ ਦੇ ਮਸ਼ਹੂਰ ਹੇਅਰ ਡਰੈਸਰ ਰਾਜੂ ਚਾਚਾ ਜੀ।
ਚਾਚਾ ਜੀ, ਨਿਆਣਿਆਂ ਦੇ ਚਾਚਾ ਜੀ ਐ, ਬੜਿਆਂ ਦੇ ਭਾਈ।
ਹਾਂ, ਰਾਜੂ ਚਾਚੇ ਦੇ ਨਾਂ ਤੇ ਮਸ਼ਹੂਰ ਨੇ ਭਾਈ। ਜਿਹਨੇ ਵੀ ਜਿਹਨੇ ਵੀ ਮੈਂ ਕਿਸੇ ਨੇ ਮੁੱਛਾਂ ਬਣਾਉਣੀਆਂ, ਵਾਲ ਕਟਾਉਣੇ ਨੇ, ਦਾੜੀ ਕਟਾਉਣੀ ਆ, ਸਾਡੇ ਰਾਜੂ ਚਾਚਾ ਜੀ ਨੂੰ ਮਿਲੋ ਆ ਕੇ।
ਹਜਾਮਤ ਕਰਾਉਣੀ ਹੈ।
ਬਾਈ ਕੋਈ ਵੀ ਕੰਮ ਆ, ਤਜਰਬੇ ਤੋਂ ਬਿਨਾਂ ਕੋਈ ਕੰਮ ਨਹੀਂ ਬੰਦਾ ਕਰ ਸਕਦਾ, ਕਿ ਨਹੀਂ?
ਹੂੰ
ਦੇਖ ਲਾ ਵੀ ਤਜਰਬਾ ਹੀ ਆ।
ਉਮਰ ਲੰਘ ਗਈ ਰਾਜੂ ਦੀ ਵੀ ਇਹੀ ਕੰਮ 'ਚ ਬਹੁਤ ਚਿਰ ਹੋ ਗਿਆ ਹਨਾ ਰਾਜੂ।
ਹਾਂ, ਮ- ਮ- ਮੁੱਛਾਂ ਹਰੇਕ ਤੋਂ ਨਹੀਂ ਬੰਨੀਆਂ ਜਾਂਦੀਆਂ। ਹਾਂ
ਹਾਂ,
ਬਾਈ, ਰਾਜੂ ਦਾ ਜਿਹੜਾ ਬਾਈ ਤਾਂ ਬੜਾ, ਉਹ ਵੀ ਬਹੁਤ ਘੈਂਟ ਕੰਮ ਕਰਦਾ ਤਾ। ਆਪਾਂ ਮੁੱਛਾਂ ਦੇਖੀ ਮੇਰਾ ਆਪਣੇ ਬੰਨੀਆਂ ਜਾਣਗੀਆਂ ਸਹੀ ਕਿ ਹੋਰ ਥੋੜ੍ਹੀਆਂ ਵਧਾ ਲਈਏ?
ਹੂੰ
ਵਧੀਆ ਜਾਊਗਾ, ਪੱਤੇ ਨਾਲ ਬੰਨ ਦਾਂਗੇ,
ਬਣਾ ਲੈ ਤੂੰ।
ਸੈੱਟ ਬਹਿ ਜਾਊਗਾ।
ਹੂੰ
ਮੁੱਛਾਂ ਤਾਂ ਲਈਆਂ ਜੀ ਬਣਾ ਆਪਾਂ ਨੇ, ਪਰ ਸਵੇਰੇ ਸਾਜਰੇ ਨਿਕਲਣ ਕਰਕੇ ਨਾ ਅੱਜ ਕੋਈ ਰੋਟੀ ਨਹੀਂ, ਕੁਛ ਨਹੀਂ ਖਾਧਾ, ਬਸ ਚਾਹ ਚਾਹ ਪੀ ਕੇ ਘਰੋਂ ਨਿਕਲਿਆ ਹੋਇਆ। ਤੇ ਨਾਲ ਜਿਹੜੇ ਆਪਣੇ ਆਏ ਨੇ ਰਜਿੰਦਰ ਸਿੰਘ ਜੀ, ਉਹ ਕਹਿੰਦਾ ਵੀ ਹਲੇ ਮੈਂ ਮੁੱਛਾਂ ਖਿਲਾ ਕੇ ਜਾਊਂਗਾ। ਫਿਰ ਮੈਂ ਕਿਹਾ ਚੱਲ ਇੱਥੇ ਕੁਛ ਖਾ ਲਈਏ ਹੁਣ ਆਪਾਂ ਆਪਣੀਆਂ ਮੁੱਛਾਂ ਨੂੰ, ਟਾਈਮ ਵੀ ਹੋ ਗਿਆ। ਤੇ ਤੋਂ ਬਾਅਦ ਅੱਜ ਪਿੰਡ ਜਾ ਕੇ ਬਣਾਵਾਂਗੇ ਬਲੌਗ ਆਪਣਾ ਪੂਰਾ। ਬਸ ਪਹੁੰਚਣ ਵਾਲਾ ਮੈਂ ਦੁਕਾਨ ਤੇ। ਦੇਖੋ ਠੰਡ 'ਚ ਲੋਕ ਕੋਈ ਬਾਹਰ ਨਹੀਂ, ਇੱਥੇ ਨਹੀਂ ਰੌਣਕ ਪੂਰੀ ਹੁੰਦੀ ਆ, ਹੁਣ ਇੱਥੇ ਕੋਈ ਰੌਣਕ ਨਹੀਂ ਹੈਗੀ, ਮੈਦਾਨ ਵਿਹਲਾ ਪਿਆ ਚੱਲ ਬਸ ਉਹੀ ਨੇ ਜਿਹਨੂੰ। ਗੈਸ ਸਰਹੰਦ ਤੋਂ ਹੁਣ ਆ ਗਿਆ ਮੈਂ ਆਪਣੇ ਘਰ, ਤੇ ਹੁਣ ਠੰਡ ਦੇ ਵਿੱਚ ਅੱਜ ਆਪਾਂ ਬਿਲਕੁਲ ਫ੍ਰੀ, ਅੱਜ ਕੋਈ ਕੰਮ ਨਹੀਂ, ਅੱਜ ਆਪਾਂ ਘਰ ਰਹਿ ਕੇ ਹੀ ਬਲੌਗ ਬਣਾਵਾਂਗੇ। ਕਿਤੇ ਪਿਆ ਪਿਆ ਮੱਕੀ ਦੀ ਰੋਟੀ ਖਾ ਰਹੀ ਹੈ, ਕਾਲਾ ਕਾਲਾ ਇੰਨਾ ਜਗਾ ਜਾ ਕਿਤੇ ਪਿਆ ਲੱਗਦਾ। ਸਾਡੇ ਘਰ ਆਏ ਨੇ ਮੇਰੀ ਮਾਸੀ ਜੀ ਤੇ ਮੈਂ ਭਵਜੋਤ ਅੱਜ ਤੁਹਾਨੂੰ ਦਿਖਾ ਰਿਹਾ ਹੈ ਆਪਣੀ ਕ੍ਰਿਕਟ ਕਿੱਟ, ਜਿਹੜੀ ਬਹੁਤ ਮਹਿੰਗੀ ਲੈ ਕੇ ਆਇਆ ਸੀ।
ਪਾਪਾ ਬਹੁਤ ਪਿੱਛੇ ਪਈ ਆ ਯਾਰ,
ਉਹ ਪਈ ਆ ਪਿੱਛੇ, ਜੱਜ ਕੱਢ ਲਿਆ।
ਬਹੁਤ ਹੀ ਪਿੱਛੇ ਪਈ ਆ, ਗੰਦੀ ਹੋਈ ਪਈ ਆ ਯਾਰ।
ਕੋਈ ਨਹੀਂ, ਆਹ ਤਿੱਖੀ ਦੰਦੀ ਵੀ ਪਈ ਆ ਪਿੱਛੇ। ਕਿੱਟ ਜਿੱਦ ਕਰਕੇ ਕਿੱਟ ਤਾਂ ਲਿਆ, ਪਰ ਖੇਡਿਆ ਕਦੇ ਕਦੇ ਜਾਂ ਨਵੀਂ ਕਿੱਟ ਹੈ। ਤੁਹਾਨੂੰ ਦਿਖਾਉਂਦੇ ਹਾਂ ਅੱਜ ਭਵਜੋਤ ਦੀ ਕਿੱਟ। ਆਹ ਕਿੱਟ ਲਿਆਇਆ ਸੀ ਭਵਜੋਤ ਕ੍ਰਿਕਟ ਦੀ, ਤੇ ਆਹ ਤਾਂ ਬੈਟ, ਇਹ ਤਾਂ ਆਹ ਬੈਟ ਆ ਇਹਦਾ, ਆਹ ਬੈਟ ਲਿਆ ਤਾਂ ਕਿੰਨੇ ਦਾ ਆਇਆ ਤਾਂ ਭਵਜੋਤ ਇਹ ਬੈਟ?
ਆਹ ਬੈਠ ਪੰਜ ਹਜ਼ਾਰ ਦਾ
ਪੰਜ ਹਜ਼ਾਰ ਦਾ ਬੈਟ ਆਇਆ ਸੀ ਇਹ। ਹੋਰ ਦਿਖਾਈ ਕੀ ਕੀ ਹੈ ਤੇਰੀ ਕਿੱਟ 'ਚ?
ਦਿਖਾਉਣਾ ਆਪਾਂ ਭੁੱਲ
ਉਹ ਜੀ ਉਹ ਜੀ ਭਵਜੋਤ ਹੋ ਗਿਆ ਗਲਵਜ਼ ਗਲੂਵਜ਼ ਪਾ ਕੇ ਐਨ ਰੈਡੀ, ਤੇ ਹੁਣ ਬਾਲ ਹੈ ਨਹੀਂ,
ਹੈਗੀ ਆ, ਥੱਲੇ ਪਈ ਆ।
ਪਤਾ ਨਹੀਂ ਸਮਾਨ ਤਾਂ ਇਹਦਾ ਇੰਨਾ ਪਿਆ ਲਿਆਂਦਾ ਨਾ, ਤੁਹਾਨੂੰ ਕੀ ਦੱਸਾਂ। ਦੇਖੋ ਕ੍ਰਿਕਟ ਹੋ ਗਈ, ਉਹ ਦੇਖੋ ਗੰਨਾ ਜਿਹੀਆਂ ਪਈਆਂ ਨੇ, ਦੇਖ ਇੱਕਣੀ ਸਿੱਟੀਆਂ ਪਈਆਂ ਨੇ। ਆਹ ਦੇਖੋ ਇਹ ਗੰਨਾ ਗੁੰਨਾ ਜੀਆਂ। ਲਓ ਜੀ, ਅੱਜ ਮੈਂ ਤੁਹਾਨੂੰ ਭਵਜੋਤ ਦੇ ਛੋਟਾ ਛੋਟਾ ਸਮਾਨ ਉਹਦਾ ਲਿਆ ਹੋਇਆ ਬਚਪਨ ਦਾ ਜਾਂ ਉਹ ਤੋਂ ਬਾਅਦ ਦਾ, ਕਿਉਂਕਿ ਕੁਛ ਜਿੰਨਾ ਕੁ ਮੈਨੂੰ ਲੱਭਿਆ ਉਹਨਾਂ ਕੁ ਮੈਂ ਹਲੇ ਅਸੀਂ ਅੱਜ ਬਾਹਰ ਕੱਢਿਆ, ਕਿਉਂਕਿ ਇਹਦਾ ਸਮਾਨ ਅੱਜ ਅਲੱਗ ਰੱਖਣਾ।
ਥੱਲੇ ਦਾ ਪੀਸੀ ਦਾ ਸਮਾਨ ਪਿਆ ਮੇਰਾ ਸਾਰਾ ਇਲੈਕਟ੍ਰੋਨਿਕ।
ਹਲੇ ਹੋਰ ਬਹੁਤ ਸਮਾਨ ਪਿਆ, ਜਾਣੀ ਕਿ ਦਸ ਕੁ ਪਰਸੈਂਟ ਸਮਾਨ ਸਾਨੂੰ ਮਿਲਿਆ, ਉਹ ਤੁਹਾਨੂੰ ਦਿਖਾਉਂਦੇ ਆ ਜਿਹੜਾ ਸਮਾਨ ਉਹਦੇ ਖੇਡਣ ਦਾ ਸਮਾਨ ਸਾਨੂੰ ਮਿਲਿਆ। ਲੈ ਭਾਈ, ਦਿਖਾ ਬਈ।
ਕਿੱਥੋਂ ਸ਼ੁਰੂ ਕਰਨਾ ਇਹ ਤੋਂ?
ਆ ਹਾਂ, ਆ ਕੀ ਹੈ?
ਏਟੀਐਮ ਆ।
ਇਹ ਏਟੀਐਮ ਆ ਭਾਈ ਇਹਦਾ, ਜਿਹਦੇ ਚ ਪੈਸੇ ਕੋਡ ਲੱਗਦਾ ਇਹਦਾ, ਕੋਡ ਲੱਗ ਕੇ ਫੇਰ ਖੁੱਲਦਾ।
ਕੋਡ ਲੱਗ ਜਿਵੇਂ ਉਰੇ ਲੱਗਦਾ ਕਾਰਡ, ਉਰੇ ਦੀ ਨਾ, ਉਰੇ ਲੱਗਦਾ ਕਾਰਡ ਦੇ ਕਾਰਡ ਦਾ ਉਰੇ ਨਾ, ਆਹ ਕਾਰਡ ਲੱਗਦਾ ਆ, ਉਰੇ ਤੋਂ ਪੈਸੇ ਆਉਂਦੇ ਨੇ, ਤੂੰ ਨਿਕਲਦੇ ਨੇ।
ਹੂੰ ਹਾਂ, ਨਾ ਉਰੇ ਪੈਸੇ ਪੈਂਦੇ ਨੇ ਕਿ ਆ ਇੱਥੇ। ਹਾਂ, ਬਾਕੀ ਹੋਰ ਦਿਖਾ ਅੱਗੇ। ਇਹ
ਹੋਰ ਆਹ ਗੱਲ ਤੋਂ ਸ਼ੁਰੂ ਕਰਦੇ।
ਆ ਗੰਨ।
ਇਹ ਨਰਫ ਗਨ ਆ।
ਹੂੰ ਇਹ ਚ ਇਕੱਠੇ ਤਿੰਨ ਰਾਉਂਡ ਪੈਂਦੇ ਨੇ।
ਇਹ ਇਹ ਖਾਸੀ ਮਹਿੰਗੀ ਆਉਂਦੀ ਸੀ ਇਹ ਵੀ।
ਹਾਂ, ਤਿੰਨ ਰਾਉਂਡ ਪੈਂਦੇ ਨੇ।
ਇਹ ਆ ਦੇਖੋ, ਆਹ ਬਟਨ ਤੋਂ ਖੁੱਲਦੀ ਆ ਵੀ। ਇਹ ਤਿੰਨ ਪੈਂਦੇ ਨੇ ਰੌਂਡ,
ਚੱਕ ਚੱਲ ਇਹ
ਤਿੰਨ ਇਕੱਠੇ ਹੀ ਚੱਲਦੀਆਂ ਨੇ।
ਠੀਕ ਭਈਆ। ਹੋਰ ਹੋਰ ਦਿਖਾ।
ਇਹ ਵੀ ਮਹਿੰਗੀ ਦੀ ਖਾਸੀ।
ਬਾਕੀ ਬੈਟ ਤਾਂ ਤੁਹਾਨੂੰ ਦੱਸੇ ਦਿੱਤੇ।
ਆ ਵੀ ਨਰਫ ਗਨ ਆ, ਇਹ ਮੇਰੇ ਭਾਈ ਨੇ ਟੇਪਾਂ ਲਪੇਟ ਤੇ ਦੀ ਹੈ ਬੰਦੇ।
ਹੂੰ ਹੂੰ ਲੈ ਹੋਰ ਅੱਗੇ ਚਲਾਈ ਚੱਲ ਫਿਰ ਭਾਵੇਂ ਜਦੋਂ ਟਾਈਮ ਗਏ ਆ ਸਕੂਲ ਤੋਂ ਤੇ ਗੱਡੀ ਵੀ ਗਈ ਆ।
ਇਹ ਵੀ ਨਰਫ ਗਨ ਆ। ਇਹ
ਇਹ ਹੁਣ ਸਰਦਾਰ ਜੀ ਵੀ ਆ ਗਏ ਆਪਣੇ, ਤੇ ਗੱਡੀ ਮਰੂਤੀ ਖੜਾ ਜਾਂਦੀ ਉੱਥੇ।
ਫਾਲੋ ਕਿਉਂ ਨਾ ਹੋਏ
ਹੂੰ।
ਤੇ ਪਾਤਾ ਦਾ ਫਿਲਟਰ ਫਿਰ?
ਹਾਂ ਜੀ, ਫਿਲਟਰ ਪਾਤਾ ਜੀ।
ਉਹ ਮੈਂ ਕਹਿੰਦਾ ਯਾਰ ਫਿਲਟਰ ਕਰਕੇ ਹੀ ਉਹ ਮਿਸਿੰਗ ਕਰਦੀ ਸੀ।
ਹੋ ਸਕਦੀ ਹੈ ਜੀ, ਉਹ ਫਿਰ ਆਏ ਆ ਨਾ ਹੁਣ ਉਹਦੇ ਵਿੱਚ।
ਅੱਜ ਅੱਜ ਮਿਸਿੰਗ ਘੱਟ ਕਰੀ ਹੋਣੀ ਉਹਨੇ।
ਅੱਜ ਘ- ਘੱਟ ਕਰੀਏ ਜਦ ਤੇ ਲਾਇਆ ਜਾਣੀ ਫਰਕ ਜ਼ਿਆਦਾ ਪੈ ਗਿਆ ਬਾਕੀ।
ਉਹ ਤੇਲ ਤਾਂ ਹੁਣ ਦੇਖੀ ਤੂੰ ਸਟਾਰਟਿੰਗ ਉਹਦੀ।
ਹਾਂ, ਹੁਣ ਸਟਾਰਟਿੰਗ ਵੀ ਠੀਕ ਹੁੰਦੀ ਹੈ ਜੀ।
ਹਾਂ, ਹੁਣ ਸਟਾਰਟਿੰਗ ਵਧੀਆ ਹੋਊਗੀ।
ਹਾਂ, ਬਸ ਆਇਆ ਜੀ ਮੈਂ ਛੱਡ ਕੇ।
ਚੱਲ ਜਾ ਆ, ਭੱਜ ਕੇ ਛੱਡਿਆ ਇਹਨੂੰ, ਛੱਡ ਕੇ ਆ ਜਾ। ਗਾ ਦੇ ਸ਼ਾਹ ਸਾਲਾ। ਆ ਜਾ ਆ ਜਾ।
ਤੂੰ ਵਨ ਐਕਸ ਜ਼ਿਆਦਾ ਬਣਾਉਂਦਾ ਨਾ?
ਤੂੰ ਤੇ ਨੇੜੇ ਕਰਕੇ ਬਣਾਈਏ।
ਨਾ ਬਣਾ ਲਿਆ ਕਰ। ਹਾਂ, ਮੈਂ ਤਾਂ ਟੂ ਐਕਸ ਤੋਂ ਬਿਨਾਂ ਬਣਾ, ਮੇਰੇ ਤਾਂ ਵਨ ਐਕਸ ਸੁੱਟਿਆ ਵਾ ਵੀ ਯਾਰ।
ਆ ਦੇਖ, ਆ ਦੇਖ।
ਚੱਲ ਮੈਂ ਵਨ ਐਕਸ 'ਚ ਕਦੇ ਵੀ ਵੀਡੀਓ ਨਹੀਂ ਪਾਈ ਹੈਗੀ, ਪਰ ਹਿੱਲਦਾ ਇਹ ਚ ਟੂ ਐਕਸ 'ਚ ਹਿੱਲਦਾ ਬਹੁਤ ਆ।
ਇਹ ਸਾਲੇ ਬੜੇ ਦੇਖਦਾ ਤੇਜ਼ ਆ ਨਾ।
ਹਾਂ, ਅੱਛਾ,
ਹਾਂ, ਇਹ 'ਚ ਹਿੱਲਦਾ ਤੇ ਤਾਂ ਬਲੌਗਰਾਂ ਤੋਂ ਤਾਂ ਵਨ ਐਕਸ 'ਚ ਚੱਲੇਗਾ।
ਹਾਂ ਮੇਰਾ ਹਾਂ ਮੈਂ ਤਾਂ ਉਹ ਡੱਬੀ ਲੈ ਕੇ ਆਉਣਾ ਮੂਹਰੇ ਵਾਲੇ ਨਾਲ।
ਇਹ ਤੈਨੂੰ ਫਿਰ ਪਤਾ ਮੈਂ ਮੂਹਰੇ ਵਾਲੇ ਕੈਮਰੇ ਨਾਲ ਨਹੀਂ ਬਣਾਉਂਦਾ। ਜਦੋਂ ਮੁੰਡਾ ਉਦਣ ਬੜੀ ਵਧੀਆ ਬਣਾ ਕੇ ਗਿਆ ਵੀਡੀਓ ਫਿਰ ਵੀ ਆਪਣੀ ਦੋਹਾਂ ਦੀ, ਉਹ ਠੀਕ ਸੀ ਵਧੀਆ, ਉਹ ਵੀ ਵਿੱਚ ਉਹ ਇਹਨੂੰ ਪੂਰਾ ਗਾਈਡ ਕਰਦੇ ਆ ਦੀ।
ਅੱਛਾ, ਘੈਂਟ ਦੀ ਆ। ਹਾਂ
ਅੱਛਾ।
ਹਾਂ ਵੀ ਐ ਵੀਰੇ, ਐਂ ਕਹਦੇ, ਐਂ ਕਹਦੇ।
ਹਾਂ, ਅਸੀਂ ਲੱਗਿਆ ਹੁਣ ਗੇਮ ਲਾਉਣ। ਗੇਮ ਲਾਊਗਾ ਹੁਣ ਭਾਈ ਭਾਜੋਤ। ਸਾਡਾ ਗਰਾਊਂਡ ਹੈਗਾ ਇਹ। ਟੈਂ ਟੜੈ ਟੜੜੜੈ। ਪੇਸ਼ ਕਰਦੇ ਨੇ ਭਵਜੋਤ ਦਾ ਗੇਮਿੰਗ
ਸੈਟਅਪ।
ਸੈਟਅਪ। ਲੈ ਵੀ ਭਵਜੋਤਿਆ, ਆ ਚੀਜ਼ਾਂ ਨੂੰ ਕਰਦੇ ਸਾਈਡ ਤੇ। ਮੈਂ ਭਾਈ ਕਰਮਜੀਤ ਹੁਣ ਮੱਛੀ ਵੀ ਕਹਿੰਦਾ ਭਾਈ ਖਿਲਾਊਂਗਾ ਨਿਆਣਿਆਂ ਨੂੰ।
ਮੱਛੀ ਹੈਗੀ।
ਲੈ ਦਿਖਾ ਫਿਰ ਮੱਛੀ ਕਿਹੜੀ ਆ, ਦਿਖਾ ਫਿਰ ਹੁਣ। ਲੈ ਬਈ ਇਹਦਾ ਬਈ ਬੰਦੇ ਹੋ ਗਏ ਕਾਇਮ ਸਾਰੇ,
ਆ ਪੂੜੀਆਂ ਕਿੰਨੀਆਂ ਲੈਣੀਆਂ?
ਖਾ ਲੈ। ਇਹ ਓਏ ਕਿਹੜੀਆਂ ਪੁੜੀਆਂ ਨਾ ਉਹ ਕੌਫੀ ਦੀਆਂ। ਅੱਛਾ ਠੀਕ ਆ, ਦੇ ਦੇ ਜਿੰਨੀਆਂ ਹੈਗੀਆਂ ਨੇ।
ਆਹ।
ਉਹ ਹੁਣ ਬਸ ਪੁੱਤ, ਹੁਣ ਤਾਂ ਤੈਨੂੰ ਖਿਲਾ ਤੇ ਯਾਰ। ਆ ਦੇਖ ਆ ਪਏ ਨੇ।
ਹਾਂ, ਵਾਹ ਜੀ ਵਾਹ।
ਬਹੁਤ ਟਾਈਮ ਬਾਅਦ ਖੇਡਣ ਲੱਗਿਆ।
ਲਿਆ ਲਿਆ ਲੈ, ਹੁਣ ਆ ਦਈਏ ਤੋਤੇ ਇਹਨੂੰ।
ਹਾਂ ਹਾਂ ਜੀ।
ਚੱਲ ਆ ਮਾਰਿਆ ਚੱਕ, ਤੂੰ ਕਿਆ ਇੱਥੇ ਫਿਰਦੀ ਹੈ? ਚੱਲ ਠੀਕ ਹੈ ਜੀ, ਆਪਣੀ ਬਾਲ ਨਹੀਂ ਖੇਡ ਸਕਦੇ ਬੱਚੇ ਅੱਜ ਕੱਲ ਦੇ।
ਹਾਂ ਹਾਂ, ਸਹੀ ਗੱਲ ਹੈ।
ਟਾਈਮ ਤਾਂ ਬੜੀ ਖਿੱਚੀ ਆ, ਟੈਨਸ਼ਨ ਨਾ ਲਓ।
ਚੱਲ ਵੀ ਚੱਲ ਆਇਆ, ਚੱਲ। ਹਾਂ ਚੱਲ
ਤੇਜ਼ ਤੇਜ਼ ਤੇਜ਼।
ਤੇ ਆ ਥੱਲੇ ਨਾ ਸੁੱਟਦੀ, ਬਸ ਇੰਨਾ ਧਿਆਨ ਰੱਖੀ।
ਬਸ ਤੇਜ਼ ਕਰਾ ਬਾਪਾ ਥੋੜੀ ਤੇਜ਼ ਕਰਾ, ਤੇਜ਼ ਕਰਾ।
ਚੱਲ ਇਹ ਓਏ ਚੱਕ ਲੈ, ਮੈਨੂੰ ਕਰਾ ਆ ਜਾ। ਤਾਂ ਹੌਲੀ ਕਰਾਈ, ਤੇਜ਼ ਨਾ ਕਰਾਈ ਚੰਗਾ।
ਮੈਨੂੰ ਇੰਨੀ ਖਿੱਚ ਕੇ ਚਕਾਈ ਆ
ਹੌਲੀ ਨਾ, ਮੈਂ ਤੇਜ਼ ਨਹੀਂ ਕਰ, ਹੌਲੀ ਕਰਾਈ। ਲੈ ਫੜ, ਚੱਲ ਇੱਕ ਮਿੰਟ ਖੜ ਜਾ।
ਯਾਰ। ਚਲਾਂ।
ਚੱਲ ਹੌਲੀ ਕਰਾਈ, ਤੇਜ਼ ਨਾ, ਤੇਜ਼ ਆ। ਚੱਲ ਹੌਲੀ। ਓਏ ਓਏ ਲੋ
ਤੂੰ ਐਟਮ ਐਟਮ ਟੁੱਟਿਆ ਜਾ ਬਲੌਗ।
ਓਏ, ਚੱਲ ਬਸ ਰਣੀ।
ਚਲੋ ਜੀ।
ਓ ਯਾਰ,
ਲਓ ਜੀ, ਸਾਡਾ ਮੈਚ ਹੋ ਗਿਆ ਖਤਮ, ਟੀਮ ਜਿੱਤ ਗਈ ਸਾਡੇ ਵਾਲੀ।
ਮੇਰੇ ਵਾਲੀ
ਤੇਰੇ ਵਾਲੀ ਕਿਵੇਂ ਜਿੱਤ ਗਈ?
ਬਾਹਰ ਤਾਂ ਬਹੁਤ ਸਾਰੀ
ਚੱਲ ਬਾਲ ਬਾਲ ਚੱਕ ਲਈ ਆ ਜਾਓ, ਚੱਲ ਚੱਲੀਏ।
ਗਰਾਊਂਡ ਵੀ ਐਡਾ ਬੜਾ।
ਚਲੋ ਠੀਕ ਹੈ ਜੀ, ਅੱਜ ਦਾ ਵਲੌਗ ਕਰਦੇ ਆਪਾਂ ਇੱਥੇ ਹੀ ਪੂਰਾ। ਕੱਲ ਮਿਲਾਂਗੇ ਨਵੇਂ ਵਲੌਗ 'ਚ। ਤੇ ਹੁਣ ਇਹਨੇ ਰਣਵੀਰ ਨੇ ਵੀ ਘਰ ਜਾਣਾ ਬਜ਼ਾਰ ਨੇ।
ਨਵਾਂ ਦਿਨ, ਨਵਾਂ ਵਲੌਗ।
ਠੀਕ ਹੈ ਜੀ, ਓਕੇ। ਸਬਸਕ੍ਰਾਈਬ ਕਰਿਓ, ਲਾਈਕ ਕਰਨਾ ਨਾ ਭੁੱਲਿਓ, ਸ਼ੇਅਰ ਕਰਿਓ। ਓਕੇ ਜੀ, thank you, ਸਤਿ ਸ਼੍ਰੀ ਅਕਾਲ, ਬਾਏ ਬਾਏ।
ਸਤਿ।